ਪਿਛਲੇ ਸਾਲ 23 ਚ ਪਾਣੀ ਆਇਆ ਵਾ, ਉਦੋਂ 270 ਤੇ ਜਿਹੜਾ ਬੰਨ੍ਹ ਰੁੜ੍ਹ ਗਿਆ ਸੀ।
ਅੱਛਾ ਜੀ।
ਐਰਕੀ ਅਜੇ ਲੱਖ ਦੇ ਲਾਗੇ ਬੰਨੇ ਚੱਲਦਾ, ਹੁਣ ਵੀ 92,000 ਵਾ। ਹੁਣ ਜੇ ਇਹਨੂੰ ਇੰਨਾ ਖਤਰਾ ਤੇ ਜੇ ਉਹ 23 ਵਾਲਾ ਆ ਗਿਆ ਜਾਂ 88 ਵਾਲਾ ਹੋ ਗਿਆ ਜਾਂ 19 ਵਾਲਾ ਹੋ ਗਿਆ, ਤੇ ਫਿਰ ਤਾਂ ਬਹੁਤ ਵੱਡਾ ਨੁਕਸਾਨ ਹੋਊ। ਸਰਕਾਰਾਂ ਨੂੰ 5 ਲੱਖ ਕਿਊਸਕ ਦੀ ਕਪੈਸਿਟੀ ਬਣਾ ਕੇ ਇਹਦੇ ਵਿੱਚ 10 ਕਿੱਲੇ ਚੌੜਾ ਨਹਿਰੀ ਸ਼ਕਲ ਜਿਹੜੀ ਇਹ ਦੇਣੀ ਚਾਹੀਦੀ ਆ।
ਵੀ ਨਹਿਰੀਕਰਨ ਕਰਨਾ, ਇਹ ਪੱਕਾ ਹੱਲ ਹੀ ਇਹ ਹੈ ਨਾ?
ਬਿਲਕੁਲ ਇਹੋ ਦਾ ਹੱਲ ਆ। ਉਹਦੇ ਵਿੱਚੋਂ ਰੇਤਾ ਕੱਢ ਕੇ ਵੇਚਣ, ਉਹਦੇ ਵਿੱਚੋਂ ਬਜਰੀ ਵੇਚਣ, ਉਹ ਸਰਕਾਰ ਦੀ ਹੋਵੇ। ਜਿਹੜੇ ਵਿੱਚ ਜ਼ਮੀਨ ਆਉਂਦੀ ਆ, ਉਹਨਾਂ ਨੂੰ ਜ਼ਮੀਨ ਤੋਂ ਪਾਸੇ ਕਰਤਾ ਜਾਵੇ, ਚਾਰ ਗੁਣਾ ਬਜ਼ਾਰੀ ਰੇਟ ਦੇ ਕੇ, ਨਾਲ ਪਲੱਸ ਇਜਾਰਾ ਭੱਤਾ ਦੇ ਕੇ ਵੀ ਤੁਸੀਂ ਆਪਣਾ ਕਿਤੇ ਗੁਜ਼ਾਰਾ ਕਰੋ। ਆਹ ਜਿਹੜਾ ਇਹ ਹਰ ਸਾਲ ਜਿਹੜੀ ਆ ਉਹ ਮਾਰ ਮਾਰਦਾ ਵਾ, ਇਹ ਦਰਿਆ ਨੂੰ ਆਪਾਂ ਨਹਿਰੀ ਸ਼ਕਲ ਦੇਣੀ ਆ। ਇਹ ਤੇ ਸਰਕਾਰ ਕੇਂਦਰ ਦੀ ਤੇ ਪੰਜਾਬ ਦੀ ਇਮਾਨਦਾਰੀ ਨਾਲ ਕੰਮ ਕਰੇ ਤੇ ਕੋਈ ਵੱਡੀ ਗੱਲ ਨਹੀਂ, ਕਿਉਂਕਿ ਹਾਈਵੇ ਦੀਆਂ ਜ਼ਮੀਨਾਂ ਖੋਹਣ ਵਾਸਤੇ ਇਹਨਾਂ ਕੋਲੇ ਰੁਪਈਏ ਪੰਡਾਂ ਨਾਲ ਪਏ ਆ। ਬਿਲਕੁਲ। ਫਿਰ ਦਰਿਆਵਾਂ ਵਾਲਿਆਂ ਨੂੰ ਰਾਹਤ ਦੇਣ ਵਾਸਤੇ ਕਿਉਂ ਨਹੀਂ? ਸਾਨੂੰ ਤਾਂ ਐਵੇਂ ਲੱਗਦਾ ਵਾ ਵੀ ਹੜ੍ਹ ਓਨਾ ਚਿਰ ਆਉਣੇ ਆ ਜਿੰਨੀ ਦੇਰ ਲੋਕ ਜ਼ਮੀਨਾਂ ਦੇ ਮਾਲਕ ਆ। ਜਿੱਦਣ ਜ਼ਮੀਨਾਂ ਦੀ ਮਾਲਕੀ ਲੋਕਾਂ ਕੋਲੋਂ ਖੁੱਸ ਗਈ, ਉਦਣ ਹੜ੍ਹ ਆਉਣੋਂ ਇਹਨਾਂ ਨੇ ਕਾਰਪੋਰੇਟਰਾਂ ਨੇ ਬੰਦ ਕਰ ਲੈਣੇ ਆ।